ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜਦੋਂ ਤਾੜੀ ਮਾਰ ਕੇ ਕਿਹਾ ਕਿ ਪੀਰ ਏ ਹਿੰਦ ਮੇ ਰਵਦ, ਤੇ ਉਧਰੋਂ ਗੜ੍ਹੀ ਚੋਂ ਤੀਰ ਚੱਲੇ ਤੇ ਧੌਂਸੇ ਵੱਜੇ, ਤਦੋਂ ਫੌਜ ਵਿੱਚ ਬੜਾ ਹਾਹਾਕਾਰ ਦਾ ਕੁਲਹਾਰ ਮਚ ਗਿਆ। ਉਧਰ ਗੜ੍ਹੀ ਦੇ ਬਾਹਰ ਤੁਰਕਾਂ ਦਾ ਜੋ ਹਸ਼ਰ ਹੋਇਆ, ਇਸ ਤਰ੍ਹਾਂ ਬਿਆਨ ਹੈ। ਸੂਰਮੇ ਆਪਸ ਵਿੱਚ ਭਿੜ ਪਏ ਤੇ ਬਹੁਤ ਹਥਿਆਰ ਚੱਲੇ, ਬੰਦੂਕਾਂ ਤੇ ਤੀਰ ਚੱਲੇ। ਤੁਰਕ ਤਲਵਾਰਾਂ ਹੱਥਾਂ ਵਿੱਚ ਫੜ ਕੇ ਇੱਕ ਦੂਜੇ ਨੂੰ ਮਾਰਨ ਲੱਗ ਪਏ। ਹਨੇਰੇ ਵਿੱਚ ਭਗਦੜ ਮਚ ਜਾਣ ਕਾਰਨ ਪਿਤਾ ਆਪਣੇ ਹੀ ਪੁੱਤਰ ਦੇ ਸਿਰ ਵਿੱਚ ਤਲਵਾਰ ਮਾਰਨ ਲੱਗ ਪਿਆ ਅਤੇ ਪੁੱਤਰ ਆਪਣੇ ਹੀ ਪਿਤਾ ਦੇ ਸਰੀਰ ਤੇ ਤਲਵਾਰ ਦੇ ਵਾਰ ਕਰਨ ਲੱਗ ਪਿਆ। ਭਰਾ ਭਰਾ ਨੂੰ ਮਾਰਨ ਲੱਗ ਪਿਆ, ਚਾਚਾ ਭਤੀਜੇ ਨੂੰ ਤੇ ਦੋਸਤ ਦੋਸਤ ਨੂੰ ਮਾਰਨ ਵਿੱਚ ਰੁੱਝ ਗਏ। ਐਸੀ ਭਗਦੜ ਵਿੱਚ ਕਿਸੇ ਜਥੇਦਾਰ ਨੇ ਸਿਪਾਹੀ ਮਾਰ ਦਿੱਤਾ, ਕਿਸੇ ਸਿਪਾਹੀ ਨੇ ਜਥੇਦਾਰ ਨੂੰ ਮਾਰ ਮੁਕਾਇਆ। ਉਸ ਸਮੇਂ ਰਾਤ ਦੇ ਅੰਧੇਰੇ ਵਿੱਚ ਕੋਈ ਕਿਸੇ ਨੂੰ ਪਛਾਣਦਾ ਨਹੀਂ ਸੀ, ਮਾਨੋ ਤੁਰਕਾਂ ਉੱਪਰ ਇਹ ਕਿਆਮਤ ਦੀ ਰਾਤ ਸੀ। ਕਿਸੇ ਨੇ ਕਿਸੇ ਦਾ ਸਿਰ ਵੱਢ ਦਿੱਤਾ, ਕਿਸੇ ਨੇ ਕਿਸੇ ਦੀ ਬਾਂਹ ਤੇ ਹੱਥ ਝਾੜ ਦਿੱਤੇ। ਕਈ ਪੈਰਾਂ ਹੇਠ ਦਰੜੇ ਗਏ ਤੇ ਉੱਚੀ ਉੱਚੀ ਪੁਕਾਰ ਕੇ ਚੀਕਾਂ ਮਾਰਨ ਲੱਗੇ। ਜੋ ਤੁਰਕਾਂ ਦੀ ਦਸ਼ਾ ਹੋਈ, ਉਸ ਨੂੰ ਹੋਰ ਕੀ ਬਿਆਨ ਕਰਾਂ। ਮੂਰਖ ਬਿਨਾਂ ਮਾਰੇ ਹੀ ਆਪਸ ਵਿੱਚ ਲੜ ਕੇ ਮਰ ਗਏ। ਕਿਆਮਤ ਦੀ ਰਾਤ ਬੀਤੀ, 9 ਪੋਹ ਦਾ ਦਿਨ ਚੜ੍ਹਿਆ। ਬਚੇ ਜਰਨੈਲ, ਜੋ ਰਾਤ ਦੀ ਕੱਟ ਵੱਢ ਤੋਂ ਘਬਰਾਏ ਹੋਏ ਸਨ, ਨੇ ਮਤਾ ਪਕਾਇਆ ਕਿ ਹੁਣ ਚਾਰੋਂ ਪਾਸਿਆਂ ਤੋਂ ਪੌੜੀਆਂ ਉੱਪਰ ਚੜ੍ਹ ਕੇ ਗੜ੍ਹੀ ਦੇ ਅੰਦਰ ਵੜ ਜਾਵੋ ਤੇ ਗੁਰੂ ਨੂੰ ਜਿੰਦਾ ਪਕੜ ਲਵੋ ਜਾਂ ਮਾਰ ਦੇਵੋ। ਤੁਰਕਾਂ ਨੇ ਦੁਪਹਿਰ ਤੱਕ ਸਾਰਾ ਸਾਜ਼ੋ ਸਮਾਨ ਇਕੱਠਾ ਕਰਕੇ ਚੁਫੇਰੇ ਤੋਂ ਪੂਰੀ ਤਿਆਰੀ ਨਾਲ ਸਤਿਗੁਰੂ ਜੀ ਨੂੰ ਪਕੜਨ ਲਈ ਪੂਰੀ ਤਾਕਤ ਨਾਲ ਗੜ੍ਹੀ ਤੇ ਹਮਲਾ ਬੋਲ ਦਿੱਤਾ। ਜਦ ਇਹ ਗੜ੍ਹੀ ਵਿੱਚ ਦਾਖਲ ਹੋਣ ਲਈ ਪੌੜੀਆਂ ਉੱਪਰ ਚੜ੍ਹੇ, ਭਾਈ ਸੰਗਤ ਸਿੰਘ ਜੀ ਗੁਰਦੇਵ ਜੀ ਦੇ ਹੁਕਮ ਅਨੁਸਾਰ ਜੋ ਰਾਖਵੇਂ ਤੀਰ ਸਨ, ਉਹ ਤੀਰ ਅਟਾਰੀ ਤੋਂ ਚਲਾ ਕੇ ਦੂਰ ਦੂਰ ਤੱਕ ਤੁਰਕਾਂ ਨੂੰ ਧਰਤੀ ਤੇ ਲਟਾਈ ਜਾਂਦੇ। ਬਾਕੀ ਸਿੰਘ ਗੜ੍ਹੀ ਦੀਆਂ ਕੰਧਾਂ ਉੱਪਰ ਨੇਜੇ, ਭਾਲੇ, ਤਲਵਾਰਾਂ ਲੈ ਕੇ ਚੜ੍ਹ ਗਏ। ਸਿੰਘਾਂ ਸਾਹਮਣੇ ਜਿਸ ਵੀ ਮੁਗਲ ਨੇ ਗੜ੍ਹੀ ਦੀ ਕੰਧ ਤੋਂ ਆਪਣਾ ਸਿਰ ਉੱਚਾ ਕੀਤਾ, ਸਿੰਘਾਂ ਨੇ ਉਸ ਦਾ ਸਿਰ ਵੱਢ ਸੁੱਟਿਆ। ਜਿਸ ਨੇ ਪੌੜੀ ਨੂੰ ਹੱਥ ਪਾਏ, ਉਸ ਦੇ ਹੱਥ ਛਾਂਗ ਦਿੱਤੇ, ਕਿਉਂਕਿ ਸਿੰਘਾਂ ਨੂੰ ਯਕੀਨ ਸੀ ਕਿ ਸਾਡੀ ਸ਼ਹਾਦਤ ਤਾਂ ਅਵੱਸ਼ ਲਾਜ਼ਮੀ ਹੈ। ਸ਼ਹੀਦੀ ਪ੍ਰਾਪਤ ਕਰਨ ਤੋਂ ਪਹਿਲੇ ਜਿੰਨੇ ਅਧਰਮੀ ਕਸਮਾਂ ਤੋੜਨ ਵਾਲਿਆਂ ਦਾ ਸਫਾਇਆ ਕੀਤਾ ਜਾ ਸਕੇ, ਇਸੇ ਵਿੱਚ ਹੀ ਸਾਡੀ ਬਹਾਦਰੀ ਹੈ। ਸਾਰੇ ਸੂਰਮੇ ਬਹਾਦਰੀ ਦੇ ਜੌਹਰ ਵਿਖਾਉਂਦੇ ਇੱਕ ਇੱਕ ਕਰਕੇ ਸ਼ਹਾਦਤ ਦਾ ਜਾਮ ਪੀ ਗਏ।